ਅੱਜ Moga ਵਿਖੇ ਆਲ ਇੰਡੀਆ ਯੂਥ ਫੈਡਰੇਸ਼ਨ ਅਤੇ ਆਲ ਇੰਡੀਆ ਸਟੂਡੈਂਟ ਫੈਡਰੇਸ਼ਨ ਵੱਲੋਂ ਸਾਂਝੇ ਤੌਰ ਤੇ BNEGA ਪ੍ਰਾਪਤੀ ਮੁਹਿੰਮ ਤਹਿਤ ਇੱਕ ਪ੍ਰਦਰਸ਼ਨ ਮੇਨ ਚੌਂਕ Moga ਵਿਖੇ ਕੀਤਾ ਗਿਆ, ਜਿਸ ਵਿੱਚ ਜਥੇਬੰਦੀ ਦੇ ਮੈਂਬਰਾਂ ਨੇ ਲੰਮੀ ਚੇਨ ਬਣਾ ਕੇ ਲੋਕਾਂ ਤੱਕ ਆਪਣਾ ਮੈਸੇਜ ਭੇਜਿਆ ਅਤੇ ਨਾਲ ਹੀ ਆਉਂਦੇ ਜਾਂਦੇ ਰਾਹੀਆਂ ਨੂੰ BNEGA ਪ੍ਰਾਪਤੀ ਮੁਹਿੰਮ ਦੇ ਪਰਚੇ ਵੀ ਵੰਡੇ। ਪ੍ਰਦਰਸ਼ਨ ਦੀ ਅਗਵਾਈ ਕਰਨ ਲਈ ਸੂਬੇ ਦੇ ਅਤੇ ਜ਼ਿਲ੍ਹੇ ਦੇ ਆਗੂ ਹਾਜ਼ਰ ਸਨ। ਆਓ ਦੇਖਦੇ ਹਾਂ ਇਸ ਪ੍ਰਦਰਸ਼ਨ ਦੀ ਇੱਕ ਵਿਸ਼ੇਸ਼ ਰਿਪੋਰਟ। ਇਸ ਵਕਤ ਮੇਰੇ ਨਾਲ ਜ਼ਿਲ੍ਹਾ Moga ਤੋਂ ਆਲ ਇੰਡੀਆ ਯੂਥ ਫੈਡਰੇਸ਼ਨ ਦੇ ਜ਼ਿਲ੍ਹਾ ਪ੍ਰਧਾਨ ਇੰਦਰਜੀਤ ਸਿੰਘ ਵੀ ਹਾਜ਼ਰ ਹਨ। ਆਓ ਉਹਨਾਂ ਨੂੰ ਪੁੱਛਦੇ ਹਾਂ ਕਿ BNEGA ਦੇ ਤਹਿਤ ਜਿਹੜਾ ਅੱਜ ਪ੍ਰਦਰਸ਼ਨ ਕੀਤਾ ਜਾ ਰਿਹਾ, ਉਹ ਕਿਸ ਬਾਬਤ ਕੀਤਾ ਜਾ ਰਿਹਾ। ਤੇ ਜੀ ਦੀ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਾਡੇ ਚੈਨਲ ਦੇ ਉੱਤੇ। ਜਿਹੜਾ ਤੁਸੀਂ ਅੱਜ ਪ੍ਰਦਰਸ਼ਨ ਕਰ ਰਹੇ ਹੋ, ਉਹਦੇ ਬਾਰੇ ਜਾਣਕਾਰੀ ਦਿਓ ਥੋੜ੍ਹੀ ਜਿਹੀ।
ਧੰਨਵਾਦ ਸਾਥੀ। ਸਾਥੀ, The Growing Punjab TV ਦਾ ਪਹਿਲਾਂ ਤਾਂ ਅਸੀਂ ਸਵਾਗਤ ਕਰਦੇ ਹਾਂ ਵੀ ਉਹ ਸਾਡੇ ਕੋਲੇ ਆਏ ਆ, ਸਾਡੀ ਗੱਲਬਾਤ ਸੁਣਨ ਆਏ ਆ। ਅਸੀਂ ਜਿਹੜਾ ਆਲ ਇੰਡੀਆ ਯੂਥ ਫੈਡਰੇਸ਼ਨ ਤੇ ਆਲ ਇੰਡੀਆ ਸਟੂਡੈਂਟ ਫੈਡਰੇਸ਼ਨ ਵੱਲੋਂ BNEGA ਮੰਗ ਨੂੰ ਲੈ ਕੇ ਚੱਲੇ ਹੋਏ ਆ ਵੀ ਭਗਤ ਸਿੰਘ ਦੇ ਨਾਂ ਤੇ ਇੱਕ ਇਹੋ ਜਿਹਾ ਕਾਨੂੰਨ ਬਣੇ ਜਿਹਦੇ 'ਚ ਹਰੇਕ ਮੁੰਡੇ ਕੁੜੀ ਨੂੰ ਉਹਦੀ ਯੋਗਤਾ ਅਨੁਸਾਰ ਜਿਹੜੀ ਕੰਮ ਮਿਲਣ ਦੀ ਗਾਰੰਟੀ ਹੋਵੇ। ਇੱਕ ਪਾਸੇ ਜਿਹੜੇ ਸਰਕਾਰ ਜਾਂ ਕਾਰਪੋਰੇਟ ਘਰਾਣੇ ਚਾਹੁੰਦੇ ਆ ਵੀ ਕੰਮ ਦਿਹਾੜੀ ਦਾ ਜਿਹੜਾ ਹਫ਼ਤਾ ਉਹ ਵਰਲਡ ਲੈਵਲ ਤੇ ਨੱਬੇ ਘੰਟੇ ਦਾ ਹੋਵੇ, ਪਰ ਅਸੀਂ ਚਾਹੁੰਦੇ ਆ ਜਿਹੜਾ ਕੰਮ ਦਿਹਾੜੀ ਦਾ ਜਿਹੜਾ ਹਫ਼ਤਾ ਉਹ ਪੈਂਤੀ ਘੰਟੇ ਦਾ ਹੋਵੇ। ਉਹ ਚਾਹੁੰਦੇ ਆ ਵੀ ਹਰੇਕ ਦਿਨ ਜਿਹੜਾ ਤੇਰਾਂ ਘੰਟੇ ਕੰਮ ਤੇ ਐਤਵਾਰ ਨੂੰ ਬਾਰਾਂ ਘੰਟੇ ਕੰਮ, ਐਤਵਾਰ ਦੀ ਛੁੱਟੀ ਵੀ ਬੰਦ ਕਰਨਾ ਚਾਹੁੰਦੇ ਆ। ਅਸੀਂ ਚਾਹੁੰਦੇ ਆ ਵੀ ਜਿਹੜਾ ਕੰਮ ਦਿਹਾੜੀ ਦਾ ਸਮਾਂ ਉਹ ਪੈਂਤੀ ਘੰਟੇ ਹਫ਼ਤਾ, ਮਤਲਬ ਕਿ ਛੇ ਘੰਟੇ ਹੈਗਾ ਸੋਮਵਾਰ ਤੋਂ ਸ਼ੁੱਕਰਵਾਰ ਤੱਕ ਤੇ ਪੰਜ ਘੰਟੇ ਜਿਹੜਾ ਸ਼ਨੀਵਾਰ ਨੂੰ ਕੰਮ ਹੋਵੇ, ਤਾਂ ਕਿ ਜਿਹੜਾ ਸਾਨੂੰ ਵਿਹਲੇ ਰਹਿਣ ਦਾ ਟਾਈਮ ਵੀ ਮਿਲੇ। ਅਸੀਂ ਜਿਹੜਾ ਆਪਦੇ ਮਨ 'ਚ ਸਾਡੇ 'ਚ ਆਉਂਦਾ, ਆਪਦੇ ਮਨ ਨੂੰ ਖੁਸ਼ ਰੱਖਣ ਵਾਸਤੇ, ਖੁਸ਼ ਹੋਣ ਵਾਸਤੇ ਜਾਂ ਹੋਰ ਵੀ ਜਿਹੜਾ ਕੁਝ ਕਰਨਾ ਚਾਹੁੰਦੇ ਆ, ਘੁੰਮਣਾ ਫਿਰਨਾ ਚਾਹੁੰਦੇ ਆ, ਉਹ ਕਰੀਏ, ਵਿਹਲਾ ਟਾਈਮ ਵੀ ਹੋਵੇ ਤੇ ਜਿਹੜੇ ਦੂਜੇ ਬੇਰੋਜ਼ਗਾਰ ਮੁੰਡੇ ਕੁੜੀਆਂ ਜਿਹੜੇ ਕੰਮ ਤੋਂ ਬਾਹਰ ਆ ਉਹ ਵੀ ਕੰਮ ਤੇ ਲਿਆਂਦੇ ਜਾ ਸਕਣ। ਉਹ ਚਾਹੁੰਦੇ ਆ ਵੀ ਤਿੰਨ ਸ਼ਿਫਟਾਂ ਤੋਂ ਅਸੀਂ ਦੋ ਸ਼ਿਫਟਾਂ ਤੇ ਕੰਮ ਨੂੰ ਲੈ ਕੇ ਆਉਣਾ। ਅਸੀਂ ਚਾਹੁੰਦੇ ਆ ਤਿੰਨ ਸ਼ਿਫਟਾਂ ਤੋਂ ਚਾਰ ਸ਼ਿਫਟਾਂ ਤੇ ਕੰਮ ਆਵੇ, ਜਿਵੇਂ ਕਿ ਛੇ ਘੰਟੇ ਕੰਮ ਦਿਹਾੜੀ ਸਮੇਂ ਨਾਲ ਜਿਹੜੀਆਂ ਚਾਰ ਸ਼ਿਫਟਾਂ ਹੋ ਜਾਣੀਆਂ। ਜੇ ਪੰਦਰਾਂ ਹਜ਼ਾਰ ਕਿਸੇ ਫੈਕਟਰੀ ਦੇ ਵਿੱਚ ਕੰਮ ਕੰਮ ਕਰਦਾ ਤੇ ਪੰਜ ਹਜ਼ਾਰ ਦੀ ਲੋੜ ਹੋਰ ਪੈਣੀ ਹੈ, ਉੱਥੇ ਵੀਹ ਹਜ਼ਾਰ ਨੂੰ ਕੰਮ ਜਿਹੜਾ ਮਿਲ ਜਾਣਾ। ਤੇ ਉਹ ਚਾਹੁੰਦੇ ਆ ਵੀ ਪੰਦਰਾਂ ਹਜ਼ਾਰ ਦੇ ਥਾਂ ਤੇ ਜਿਹੜਾ ਦਸ ਹਜ਼ਾਰ ਨੂੰ ਕੰਮ ਦਿੱਤਾ ਜਾਵੇ, ਪੰਜ ਹਜ਼ਾਰ ਬਾਹਰ ਕੱਢਿਆ ਜਾਵੇ। ਇਹੀ ਜਿਹੜਾ ਵਰਤਾਰਾ ਬਾਹਰਲੇ ਸਿਸਟਮ 'ਚ ਵਾਪਰ ਰਿਹਾ, ਸਾਡੇ ਮੁੰਡੇ ਕੁੜੀਆਂ ਉੱਥੋਂ ਜਿਹੜਾ ਕੰਮ ਦਾ ਸਮਾਂ ਵਧਾ ਕੇ ਬਾਹਰ ਇੱਧਰ ਨੂੰ Punjab ਨੂੰ ਭਰ ਭਰ ਕੇ ਲੱਦ ਕੇ ਤੋਰੇ ਜਾ ਰਹੇ ਆ। ਅਸੀਂ ਇਸ ਚੀਜ਼ ਦੇ ਵੀ ਖਿਲਾਫ ਆ। ਅਸੀਂ ਚਾਹੁੰਦੇ ਆ ਹਰੇਕ ਨੂੰ ਉਹਦੇ ਦੇਸ਼ 'ਚ, ਉਹਦੀ ਸਟੇਟ 'ਚ ਹੀ ਕੰਮ ਮਿਲੇ, ਤਾਂ ਕਿ ਸਾਨੂੰ ਬਾਹਰ ਜਹਾਜ਼ ਭਰ ਭਰ ਕੇ ਜਾਣ ਦੀ ਲੋੜ ਨਾ ਪਵੇ। ਇਹੋ ਜਿਹਾ ਕਾਨੂੰਨ ਬਣੇ ਜਿਹਦੇ 'ਚ ਹਰੇਕ ਮੁੰਡੇ ਕੁੜੀ ਨੂੰ ਕੰਮ ਮਿਲਣ ਦੀ ਗਾਰੰਟੀ ਹੋਵੇ ਜੀ।
ਇਸ ਵਕਤ ਮੇਰੇ ਨਾਲ ਆਲ ਇੰਡੀਆ ਯੂਥ ਫੈਡਰੇਸ਼ਨ ਦੇ ਮੀਤ ਸਕੱਤਰ ਜਗਵਿੰਦਰ ਸਿੰਘ ਕਾਕਾ ਜੀ ਹਾਜ਼ਰ ਹਨ। ਆਓ ਪੁੱਛਦੇ ਹਾਂ ਉਹਨਾਂ ਤੋਂ ਅੱਜ ਦੇ ਇਸ ਪ੍ਰੋਗਰਾਮ ਬਾਰੇ ਉਹਨਾਂ ਦੇ ਕੀ ਵਿਚਾਰ ਹਨ। ਜਗਵਿੰਦਰ ਜੀ, ਅੱਜ BNEGA ਦੇ ਤਹਿਤ ਤੁਸੀਂ ਇੱਕ ਪ੍ਰਦਰਸ਼ਨ ਕਰ ਰਹੇ ਆ ਚੌਂਕ ਦੇ ਵਿੱਚ, ਇਹਦੇ ਬਾਰੇ ਖੋਲ੍ਹ ਕੇ ਜਾਣਕਾਰੀ ਦੱਸੋ ਸਾਡੇ ਦਰਸ਼ਕਾਂ ਨੂੰ। ਇਹ BNEGA ਕਾਨੂੰਨ ਹੈ ਕੀ ਆ, ਇਹਨੂੰ ਕੀ ਮਤਲਬ ਤੁਸੀਂ ਕਿਸ ਤਰ੍ਹਾਂ ਇਹਨੂੰ ਇੰਪਲੀਮੈਂਟ ਕਰਨਾ ਚਾਹੁੰਦੇ ਹੋ?
BNEGA ਤੁਸੀਂ ਇੱਥੇ ਦੇਖਿਆ ਹੋਣਾ, ਮੇਰੇ ਕੋਲ ਇੱਕ ਦਵਰਕੀ ਆ ਜਿਹਦੇ ਤੇ BNEGA ਲਿਖਿਆ ਹੋਇਆ।
B for Bhagat Singh, N for national, E for employment, G for guarantee ਤੇ A for act. ਵੀ ਭਗਤ ਸਿੰਘ ਦੇ ਨਾਂ ਤੇ ਇੱਕ ਕਾਨੂੰਨ ਬਣੇ ਜਿਹਦੇ 'ਚ ਹਰ ਮੁੰਡੇ ਕੁੜੀ ਨੂੰ ਕੰਮ ਦੀ ਗਰੰਟੀ ਹੋਵੇ। ਇਹ ਕਾਨੂੰਨ ਚਾਹੀਦਾ, ਲਾਰੇ ਨਹੀਂ। ਕਹਿਣ ਦਾ ਭਾਵ ਜਿਵੇਂ ਮੰਨ ਕੇ ਚੱਲੀਏ ਵੀ ਆਪਾਂ ਹੁਣ ਬੱਸਾਂ ਦੀ ਬੱਸ ਪਾਸ ਬੱਸ ਦੀ ਟਿਕਟ ਫ੍ਰੀ ਆ ਬੀਬੀਆਂ ਦੀ, ਔਰਤਾਂ ਦੀ, ਲੜਕੀਆਂ ਦੀ, ਬੇਟੀਆਂ ਦੀ, ਪਰ ਉਹ ਕਦੋਂ ਵੀ ਬੰਦ ਕਰ ਸਕਦੇ ਆ ਕਿਉਂਕਿ ਕਾਨੂੰਨ ਨਹੀਂ।
ਜੀ
ਇਸ ਕਰਕੇ ਅਸੀਂ ਕਹਿੰਦੇ ਵੀ ਕਾਨੂੰਨ ਹੋਵੇ ਜਿਹਦੇ 'ਚ ਹਰ ਮੁੰਡੇ ਕੁੜੀ ਨੂੰ ਕੰਮ ਦੀ ਗਰੰਟੀ ਹੋਵੇ। ਦੇਸ਼ ਦੇ ਵਿੱਚ ਬੇਰੁਜ਼ਗਾਰੀ ਬਹੁਤ ਆ ਤੇ ਜ਼ਿਆਦਾ ਬੇਰੁਜ਼ਗਾਰੀ ਹੋਣ ਕਰਕੇ ਤੁਹਾਡੇ ਸਾਹਮਣੇ ਸਮਾਜ ਦੇ ਵਿੱਚ ਜਿਹੜੀਆਂ ਕੁਰੀਤੀਆਂ ਵੀ ਬਹੁਤ ਵੱਡੀ ਪੱਧਰ ਤੇ ਫੈਲ ਗਈਆਂ, ਨਸ਼ਾ ਹੈ, ਲੁੱਟਾਂ ਖੋਹਾਂ ਹੈ, ਉਹ ਇਸੇ ਚੋਂ ਨਿਕਲਦੀਆਂ ਕਿਉਂਕਿ ਕੰਮ ਨਹੀਂ। ਜੇ ਕੰਮ ਨਹੀਂ ਤਾਂ ਮਨੁੱਖ ਨੇ ਜਿਉਂਦੇ ਰਹਿਣ ਵਾਸਤੇ ਖਾਣਾ, ਤੇ ਖਾਣ ਵਾਸਤੇ ਉਹ ਕਿਸੇ ਵੀ ਹੱਦ ਤੱਕ ਫਿਰ ਉਹ ਜਾਂਦਾ ਕਿਸੇ ਦੀ ਚੈਨ ਖਿੱਚਣ, ਨਸ਼ਾ ਵੇਚਣ, ਸਾਰੀਆਂ ਚੀਜ਼ਾਂ। ਜੇ ਆਪਾਂ ਨਸ਼ੇ ਨੂੰ ਵੀ ਰੋਕਣਾ ਤਾਂ ਫਿਰ ਆਪਣੀ ਇਹ ਬਣਦੀ ਆ ਵੀ ਆਪਾਂ ਇੱਕ ਕਾਨੂੰਨ ਕੰਮ ਦਾ ਹੋਵੇ ਜਿਹਦੇ ਤਹਿਤ ਲੋਕ ਮੁੰਡੇ ਕੁੜੀਆਂ ਨੂੰ ਕੰਮ ਮਿਲੇ। ਇਹਦੇ ਵਿੱਚ ਅਸੀਂ ਦੱਸਿਆ ਵੀ ਜੇ ਮੰਨ ਲਓ ਜਿਹੜਾ ਸਿੱਖਿਅਤ ਆ, ਅਣਸਿੱਖਿਅਤ ਆ, ਜਿਹੜਾ ਉਹ ਸਿਰਫ ਕਹੀ ਬੱਠਲ ਦਾ ਜਾਂ ਦੂਜਾ ਕੰਮ ਕਰਨਾ ਜਾਣਦਾ, ਉਹਨੂੰ ਜਿਹੜਾ ਉਸ ਕਾਨੂੰਨ ਦੇ ਤਹਿਤ ਹੈ ਜਿਹੜਾ ਉਹ ਵੀਹ ਹਜ਼ਾਰ ਰੁਪਏ ਦੀ ਗਰੰਟੀ ਹੋਵੇ। ਜਿਹੜਾ ਸਿੱਖਿਅਤ ਆ ਉਹਨੂੰ ਪੱਚੀ ਹਜ਼ਾਰ ਦੀ ਗਰੰਟੀ ਹੋਵੇ, ਜਿਹੜਾ ਉੱਚ ਸਿੱਖਿਅਤ ਆ ਉਹਨੂੰ ਤੀਹ ਹਜ਼ਾਰ, ਪੈਂਤੀ ਹਜ਼ਾਰ, ਇਸੇ ਤਰ੍ਹਾਂ ਹੀ ਜਿਹਦੀ ਜਿੰਨੀ ਯੋਗਤਾ ਹੈ ਉਸ ਹਿਸਾਬ ਨਾਲ ਜਿਹੜੀ ਉਹਨੂੰ ਕੰਮ ਦੀ ਗਰੰਟੀ ਹੋਵੇ ਤੇ ਉਹਨੂੰ ਵੇਜ ਮਿਲੇ। ਸੋ ਇਹ ਸਾਰੀਆਂ ਚੀਜ਼ਾਂ ਇਸੇ ਚੋਂ ਨਿਕਲਦੀਆਂ, ਪਰ ਇਹਨੂੰ ਸਾਰੇ ਨੂੰ ਇੰਪਲੀਮੈਂਟ ਕਰਨ ਵਾਸਤੇ ਨੌਜਵਾਨਾਂ ਨੂੰ ਅਸੀਂ ਸੁਨੇਹਾ ਦਿੰਦੇ ਹਾਂ ਤੁਹਾਡੇ ਮਾਧਿਅਮ ਰਾਹੀਂ ਵੀ ਉਹ ਵੱਧ ਤੋਂ ਵੱਧ ਇਸ ਮੁਹਿੰਮ ਨਾਲ ਜੁੜਨ, ਕਿਉਂਕਿ ਆਪਾਂ ਦੇਖੀਏ ਜੇ ਬਾਹਰੋਂ ਵੀ ਅੱਜ ਅਮਰੀਕਾ ਨੇ ਡਿਪੋਰਟ ਕਰਨ ਵਾਲਾ ਕੰਮ ਜਿਹੜਾ ਸ਼ੁਰੂ ਕਰ ਦਿੱਤਾ, ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਗੱਲ ਰੁਕਣੀ ਨਹੀਂ, ਹੋਰ ਦੇਸ਼ਾਂ ਤੱਕ ਵੀ ਜਾਣੀ ਆ।
ਜੀ ਬਿਲਕੁਲ ਜੀ।
ਤੇ ਇਸ ਦੇ ਤਹਿਤ ਜਦੋਂ ਉਹਨਾਂ ਕੋਲੇ ਉੱਥੇ ਵੀ ਕੰਮ ਨਹੀਂ ਰਿਹਾ, ਇੱਥੇ ਵੀ ਜੋ ਤੀਹ ਤੀਹ ਪੈਂਤੀ ਪੈਂਤੀ ਲੱਖ ਇੱਥੇ ਵੀ ਕੋਈ ਰੁਜ਼ਗਾਰ ਦੀ ਹੈ ਨਹੀਂ ਵਸੀਲਾ, ਤੇ ਫਿਰ ਇੱਥੇ ਹਾਲਾਤ ਕੀ ਬਣਨਗੇ ਆਪਾਂ ਸੋਚ ਕੇ ਅੰਦਾਜ਼ਾ ਲਾ ਸਕਦੇ ਹਾਂ ਕਿ ਜਵਾਨੀ ਕਿਹੜੇ ਪਾਸੇ ਨੂੰ ਮੋੜੀ ਜਾ ਸਕਦੀ ਆ। ਅਸੀਂ ਕਹਿੰਦੇ ਵੀ ਜਵਾਨੀ ਦੇ ਰੁਜ਼ਗਾਰ ਹੋਵੇ, ਉਹਨਾਂ ਦੀ ਕੰਮ ਦੀ ਗਰੰਟੀ ਹੋਵੇ, ਤਾਂ ਕਿ ਜਵਾਨੀ ਜਿਹੜੀ ਆ ਉਹ ਆਪਦਾ ਕੰਮ ਕਰੇ ਤੇ ਪੂਰਾ ਜਿਹੜਾ ਦੇਸ਼ Punjab ਦਾ ਦੇਸ਼ ਦਾ ਮਾਹੌਲ ਆ ਜਿਹੜਾ ਸੁਖਾਵਾਂ ਹੋਵੇ। ਸਭ ਨੂੰ ਜ਼ਿੰਦਗੀ ਜਿਉਣ ਦਾ ਹੱਕ ਆ, ਜ਼ਿੰਦਗੀ ਜਿਉਣ ਵਾਸਤੇ ਕੰਮ ਚਾਹੀਦਾ ਤੇ ਕੰਮ ਨੂੰ ਕੰਮ ਦੇ ਕਾਨੂੰਨ ਦੀ ਅੱਜ ਸਮਾਜ ਦੇ ਵਿੱਚ ਬਹੁਤ ਵੱਡੀ ਲੋੜ ਆ। ਸੋ ਅਸੀਂ ਕਹਿੰਦੇ ਆ ਵੀ ਕੰਮ ਦੇ ਘੰਟੇ ਵੀ ਆ ਜਿਹੜੇ, ਜਿਵੇਂ ਹੁਣ ਸਰਕਾਰ ਨੇ ਕਿਹਾ ਵੀ ਬਾਰਾਂ ਘੰਟੇ ਹੋਣੇ ਚਾਹੀਦੇ, ਐਤਵਾਰ ਦੀ ਛੁੱਟੀ ਵੀ ਬੰਦ ਕਰ ਦਿੱਤੀ ਆ ਤੁਹਾਨੂੰ ਪਤਾ, ਤੇ ਅਸੀਂ ਕਹਿੰਦੇ ਆ ਵੀ ਛੇ ਘੰਟੇ ਕਿਉਂ ਨਹੀਂ? ਜੇ ਬਾਰਾਂ ਘੰਟੇ ਕੰਮ ਆ ਤਾਂ ਉਹਦੇ ਤਹਿਤ ਤੁਸੀਂ ਆਪ ਹੀ ਦੇਖ ਲਓ, ਜੇ ਬਾਰਾਂ ਘੰਟੇ ਆ ਤਾਂ ਫਿਰ ਤੁਸੀਂ ਬਾਰਾਂ ਦੂਣਾ ਚੌਵੀ, ਦੋ ਬੰਦੇ ਕੰਮ ਤੇ ਗਏ ਦੋ ਸ਼ਿਫਟਾਂ 'ਚ, ਤੇ ਜੇ ਛੇ ਘੰਟੇ ਦੀ ਅਸੀਂ ਮੰਗ ਕਰਦੇ ਫਿਰ ਚਾਰ ਬੰਦੇ ਜਾਂਦੇ, ਛੇ ਚੌਕਾ ਚੌਵੀ, ਚੌਵੀ ਘੰਟਿਆਂ ਦਾ ਦਿਨ ਤੇ ਰਾਤ ਮੰਨਦੇ ਨਾ ਆਪਾਂ, ਤੇ ਚਾਰ ਚਾਰ ਜਣੇ ਕੰਮ ਤੇ ਗਏ। ਇਹਦਾ ਮਤਲਬ ਜਿੱਥੇ ਜੇ ਬਾਰਾਂ ਘੰਟੇ ਕਰਦੇ ਆ, ਜਿੱਥੇ ਸੌ ਬੰਦਾ ਕੰਮ ਤੇ ਕਰਦਾ ਉੱਥੇ ਫਿਰ ਪੰਜਾਹ ਰਹਿ ਜਾਣਗੇ। ਅੱਜ ਦੀ ਤਕਨੀਕ ਦੇ ਵਿੱਚ ਬੰਦੇ ਜਦੋਂ ਤਕਨੀਕ ਨੇ ਕੰਮ ਕਰਨਾ ਤੇ ਬੰਦਿਆਂ ਦੀ ਉਹਨਾਂ ਨੂੰ ਨਹੀਂ ਲੋੜ, ਤੇ ਫਿਰ ਬੰਦਿਆਂ ਨੂੰ ਕੰਮ ਤੇ ਲੈ ਕੇ ਆਉਣ ਲਈ ਹ ਜਿਹੜੇ ਕੰਮ ਦੇ ਘੰਟੇ ਉਹ ਛੇ ਬਹੁਤ ਜ਼ਿਆਦਾ ਜ਼ਰੂਰੀ ਆ। ਅਸੀਂ ਮੰਗ ਕਰਦੇ ਹਾਂ ਵੀ ਕੰਮ ਦੇ ਘੰਟੇ ਆ ਜਿਹੜੇ ਛੇ ਹੀ ਹੋਣੇ ਚਾਹੀਦੇ ਆ।
ਜਿਸ ਤਰੀਕੇ ਨਾਲ ਸਾਰਾ ਕੁਝ ਸਰਕਾਰ ਪ੍ਰਾਈਵੇਟ ਕਰ ਰਹੀ ਹੈਗੀ ਆ, ਤੁਹਾਨੂੰ ਕੀ ਲੱਗਦਾ ਵਾ ਜਿਹੜਾ ਕਾਰਪੋਰੇਟ ਸੈਕਟਰ ਹੈਗਾ ਉਹ ਇਹਨਾਂ ਚੀਜ਼ਾਂ ਨੂੰ ਐਕਸੈਪਟ ਕਰੂਗਾ?
ਜਦੋਂ ਦੇਸ਼ ਦੇ ਵਿੱਚ ਵੱਡੀ ਗਿਣਤੀ ਕਿਹਨਾਂ ਦੀ ਆ?
ਜੇ ਦੇਸ਼ ਦੇ ਵਿੱਚ ਵੱਡੀ ਗਿਣਤੀ ਨੌਜਵਾਨਾਂ ਦੀ ਆ ਨਾ, ਇੱਕ ਅਰਬ ਚਾਲੀ ਕਰੋੜ ਦਾ ਦੇਸ਼ ਆ ਨਾ, ਤੇ ਬੇਰੁਜ਼ਗਾਰੀ ਵੀ ਓਨੀ ਹੈ ਨਾ। ਜਦੋਂ ਦੇਸ਼ ਦੇ ਨੌਜਵਾਨ ਇਸ ਗੱਲ ਲਈ ਖੜ ਜਾਣਗੇ ਵੀ ਸਾਨੂੰ BNEGA ਚਾਹੀਦਾ, ਸਾਨੂੰ ਕੰਮ ਦੇ ਘੰਟੇ ਛੇ ਚਾਹੀਦੇ ਆ, ਤੇ ਸਰਕਾਰ ਨੂੰ ਉਹਨਾਂ ਦੀਆਂ ਵੋਟਾਂ ਲੈਣੀਆਂ ਨਾ, ਤੇ ਜੋ ਵੋਟਾਂ ਲੈਣੀਆਂ ਤੇ ਫਿਰ ਜਦੋਂ ਉਹ ਲੜਨਗੇ, ਤੇ ਜਦੋਂ ਐਡੀ ਵੱਡੀ ਗਿਣਤੀ ਚਾਲੀ ਕਰੋੜ ਨੌਜਵਾਨ ਬਣਦਾ ਦੇਸ਼ ਦਾ, ਚਾਲੀ ਕਰੋੜ ਵੋਟਾਂ ਨੂੰ ਉਹ ਪਾਸੇ ਨਹੀਂ ਕਰ ਸਕਦੇ। ਜੋ ਚਾਲੀ ਕਰੋੜ ਨੌਜਵਾਨ ਇਸ ਗੱਲ ਵਾਸਤੇ ਖੜਾ ਹੋ ਜਾਏਗਾ ਵੀ ਸਾਨੂੰ BNEGA ਦਾ ਕਾਨੂੰਨ ਚਾਹੀਦਾ, ਤਾਂ ਫਿਰ ਆਟੋਮੈਟਿਕ ਹੀ ਆ ਵੀ ਇਹ ਕਾਨੂੰਨ ਜਿਹੜਾ ਬਣਨ ਵਾਲੇ ਪਾਸੇ ਨੂੰ ਰਾਹ ਪੈ ਜਾਏਗਾ।
ਅੱਜ ਦੀ ਨੌਜਵਾਨੀ ਨੂੰ ਮਤਲਬ ਇਹ ਵਾਲਾ ਜਿਹੜਾ ਤੁਸੀਂ ਰੁਜ਼ਗਾਰ ਗਰੰਟੀ ਕਾਨੂੰਨ ਹੈਗਾ, ਉਹਦੇ ਤੱਕ ਪਹੁੰਚ ਕਰਨ ਲਈ ਕੀ ਕਿੱਦਾਂ ਦੇ ਐਫਰਟ ਕਰ ਰਹੇ ਹੋ? ਕਿਉਂਕਿ ਬਹੁਤ ਜ਼ਿਆਦਾ ਨੌਜਵਾਨੀ ਹੈ ਜਿਹੜੀ ਬਹੁਤ ਪੁੱਠੀਆਂ ਲਾਮਤਾਂ 'ਚ ਭਟਕੀ ਹੋਈ, ਕੋਈ ਨਸ਼ਿਆਂ 'ਚ, ਕੋਈ ਬਾਹਰ ਨੂੰ ਜਾ ਰਿਹਾ ਹੈਗਾ ਏ, ਕੋਈ ਸਟ੍ਰੈਸ ਦੇ ਵਿੱਚ ਚੱਲ ਰਹੀ ਹੈ ਨੌਜਵਾਨੀ। ਇਹ ਕਿਸ ਤਰੀਕੇ ਨਾਲ ਪਹੁੰਚ ਕਰੂ?
ਨੌਜਵਾਨੀ ਜਿਵੇਂ ਕਾਲਜਾਂ 'ਚ ਹੁਣ ਆਈਲੈਟ ਸੈਂਟਰ ਦੇ ਜਿਹੜਾ ਉਹ ਉਧਰ ਸਖਤੀ ਹੋਣ ਕਰਕੇ ਬਾਹਰਲੇ ਦੇਸ਼ਾਂ 'ਚ ਬੱਚੇ ਆ ਜਿਹੜੇ ਆ ਕਾਲਜਾਂ ਸਕੂਲਾਂ 'ਚ ਕਾਲਜਾਂ 'ਚ ਪਹੁੰਚੇ ਆ, ਕਾਲਜਾਂ 'ਚ ਰੌਣਕ ਪਰਤੀ ਆ। ਅਸੀਂ ਕਾਲਜਾਂ ਯੂਨੀਵਰਸਿਟੀਆਂ ਦੇ ਵਿੱਚ ਪਹੁੰਚ ਕਰਾਂਗੇ, ਹਰ ਪਿੰਡ ਪੱਧਰ ਤੇ ਪਹੁੰਚ ਕਰਾਂਗੇ, ਹਰ ਮਜ਼ਦੂਰ ਤੱਕ ਪਹੁੰਚ ਕਰਾਂਗੇ, ਹਰ ਥਾਂ ਤੇ ਉੱਥੇ ਅਸੀਂ ਪਹੁੰਚ ਕਰਾਂਗੇ ਜਿੱਥੇ ਨੌਜਵਾਨ ਆ। ਹਰ ਪਿੰਡ ਤੱਕ ਜਦੋਂ ਗੱਲ ਚਲੀ ਜਾਏਗੀ, ਕਾਲਜਾਂ ਚਲੀ ਜਾਏਗੀ, ਨੌਜਵਾਨ ਇਹਦੇ ਨਾਲ ਜੁੜਨ ਵਾਲਾ ਕੰਮ ਕਰੇਗਾ। ਪਰ ਹੌਲੀ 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 ਨੌਜਵਾਨ ਇਸ ਚੀਜ਼ ਨੂੰ ਸਮਝਣ ਵਾਲੇ ਪਾਸੇ, ਜਦੋਂ ਇਸ ਨੌਜਵਾਨ ਇਸ ਚੀਜ਼ ਨੂੰ ਸਮਝ ਗਿਆ ਵੀ BNEGA ਸਾਡੇ ਹੱਕ ਦਾ, ਤੇ ਨੌਜਵਾਨ ਇਸ ਲੜਾਈ ਵਿੱਚ ਕੁੱਦਣਗੇ ਤੇ ਵੱਡੀ ਪੱਧਰ ਤੇ ਜਦੋਂ ਇਸ ਵਿੱਚ ਸ਼ਾਮਲ ਹੋਣਗੇ ਤੇ ਇਸ ਕਾਨੂੰਨ ਨੂੰ ਬਣਨ ਤੋਂ ਦੁਨੀਆ ਦੀ ਕੋਈ ਤਾਕਤ ਜਿਹੜੀ ਉਹ ਰੋਕ ਨਹੀਂ ਸਕਦੀ।
ਮੇਰਾ ਲਾਸਟ ਕੁਐਸਚਨ ਆ, ਪਿੱਛੇ ਜੇ ਸਾਡੇ ਮਾਨਯੋਗ ਸੀਐਮ ਭਗਵੰਤ ਮਾਨ ਜੀ, ਉਹਨਾਂ ਨੇ ਕਿਹਾ ਸੀਗਾ ਕਿ ਮੈਨੂੰ ਤੁਹਾਡੇ ਨੌਜਵਾਨਾਂ ਵੱਲੋਂ ਕੋਈ ਵਧੀਆ ਸੁਝਾਅ ਜਿਹੜੇ ਦੇਸ਼ Punjab ਨੂੰ ਸਾਡੇ ਨੂੰ ਵਧੀਆ ਤਰੀਕੇ ਨਾਲ ਚਲਾਉਣ ਲਈ, ਚਾਹੇ ਉਹ ਰੁਜ਼ਗਾਰ ਲੋਕਾਂ ਨੂੰ ਦੇਣ ਲਈ ਹੋਵੇ, ਚਾਹੇ Punjab ਦੀ ਹੋਰ ਬਿਹਤਰੀ ਹੋਵੇ, ਕੋਈ ਸੀਐਮ ਮਾਨ ਨੂੰ ਤੁਸੀਂ ਇਸ ਰੁਜ਼ਗਾਰ ਗਰੰਟੀ ਕਾਨੂੰਨ ਦੇ ਤਹਿਤ ਉਹਨਾਂ ਨੂੰ ਕੁਝ ਕਹਿਣਾ ਚਾਹੋ, ਕੋਈ ਮੈਸੇਜ ਦੇਣਾ ਚਾਹੋ ਜਾਂ ਕੋਈ ਆਪਣਾ ਵਿਚਾਰ ਦੇਣਾ ਚਾਹੋ ਕਿ ਤੁਸੀਂ ਇਸ ਤਰੀਕੇ ਦੇ ਨਾਲ Punjab ਦੀ ਨੌਜਵਾਨੀ ਨੂੰ ਰੁਜ਼ਗਾਰ ਦੇ ਸਕਦੇ ਹੋ?
ਅਸੀਂ ਤੁਹਾਡੇ ਮਾਧਿਅਮ ਰਾਹੀਂ ਸਾਡੇ Punjab ਦਾ ਸੀਐਮ ਭਗਵੰਤ ਮਾਨ ਜਿਹੜੇ ਕਹਿੰਦੇ ਸੀ ਅਸੀਂ ਬੜੀਆਂ ਨੌਕਰੀਆਂ ਦੇ ਦਿੱਤੀਆਂ, ਕਾਗਜ਼ਾਂ 'ਚ ਇੱਕੋ ਹੀ ਮਹਿਕਮੇ ਨੂੰ ਪੰਜ ਵਾਰ ਪੱਕਾ ਕਰ ਗਏ ਉਹ, ਪਰ ਹੱਲੇ ਵੀ ਉਹ ਪੱਕਾ ਨਹੀਂ ਹੋਇਆ।
ਜੀ ਜੀ
ਅਸੀਂ ਉਹਨਾਂ ਨੂੰ ਤੁਹਾਡੇ ਮਾਧਿਅਮ ਰਾਹੀਂ ਇਹ ਸੁਝਾਅ ਦਿੰਨੇ ਵੀ ਤੁਸੀਂ Punjab ਪੱਧਰ ਤੇ ਨੌਜਵਾਨਾਂ ਦੇ ਨਾਲ ਕਿਉਂ ਨਹੀਂ ਖੜਦੇ? ਤੁਸੀਂ ਇਸ ਗੱਲ ਨੂੰ ਪਾਰਲੀਮੈਂਟ ਮੈਂਬਰ ਆ ਤੁਹਾਡੇ, ਤੁਸੀਂ ਉਹਨਾਂ ਨੂੰ ਕਿਉਂ ਨਹੀਂ ਕਹਿੰਦੇ ਵੀ ਉਹ ਜਾ ਕੇ ਸੈਂਟਰ ਉਹਦੇ ਵਿੱਚ ਜਿਹੜੀ ਉਹ ਆਵਾਜ਼ ਉਠਾਉਣ, ਇਸ ਕਾਨੂੰਨ ਬਾਰੇ ਗੱਲ ਕਰਨ? ਕਿਉਂਕਿ Punjab ਦੇ ਵਿੱਚੋਂ ਵੀ ਤਾਂ ਤੇਰਾਂ ਐਮਪੀ ਗਏ ਆ ਨਾ।
ਜੀ।
ਜੇ ਉਹ Punjab ਦੇ ਤੇਰਾਂ ਐਮਪੀ ਨੌਜਵਾਨਾਂ ਦੀ ਗੱਲ ਕਰਨਗੇ ਤਾਂ ਉੱਥੇ ਇੱਕ ਮਾਹੌਲ ਬਣੇਗਾ। ਹੋਰ ਸਟੇਟਾਂ 'ਚੋਂ ਵੀ ਜਿਹੜੇ ਉਹ ਐਮਪੀ ਇਹ ਗੱਲ ਕਰਨਗੇ ਤਾਂ ਫਿਰ ਆਪਣੇ ਆਪ ਹੀ ਇਹ ਵਧਣ ਵਾਲਾ ਕੰਮ। ਭਗਵੰਤ ਮਾਨ ਨੂੰ ਅਸੀਂ ਇਹੀ ਇਹ ਮੈਸੇਜ ਦਿੰਨੇ ਆ ਵੀ ਉਹ ਨੌਜਵਾਨਾਂ ਦੀ ਗੱਲ ਸੁਣੇ, ਆਪਦੇ ਐਮਪੀਆਂ ਨੂੰ ਕਵੇ, ਆਪਦੇ ਤੌਰ ਤੇ ਐਫਰਟਸ ਕਰੇ, ਬਹੁਤ ਸਾਰੀਆਂ ਪੋਸਟਾਂ ਖਾਲੀ ਆ ਉਹਨਾਂ ਨੂੰ ਭਰਨ ਵਾਲਾ ਕੰਮ ਕਰੇ, ਤੇ ਇਹ ਐਮਪੀਆਂ ਨੂੰ ਕਵੇ ਵੀ ਇਸ ਗੱਲ ਦੇ ਉੱਤੇ ਜਿਹੜੀ ਆ ਉਹ ਅੰਦਰ ਜਿਹੜੀ ਉਹ ਲੜਾਈ ਜਾਰੀ ਕੀਤੀ ਜਾ ਸਕਦੀ ਹੈ। ਅਸੀਂ ਭਗਵੰਤ ਮਾਨ ਨੂੰ ਤੁਹਾਡੇ ਇਸ ਮਾਧਿਅਮ ਰਾਹੀਂ ਇਹ ਸੁਨੇਹਾ ਦਿੰਦੇ ਆ।
ਇਸ ਵਕਤ ਮੇਰੇ ਦੇ ਨਾਲ ਆਲ ਇੰਡੀਆ ਯੂਥ ਫੈਡਰੇਸ਼ਨ ਦੇ ਸੂਬਾ ਪ੍ਰਧਾਨ ਮੈਡਮ ਕਰਮਜੀਤ ਕੌਰ ਆ। ਇਹ ਮੈਮ, ਜਿਹੜਾ BNEGA ਦਾ ਇਹ ਕੌਮੀ ਰੁਜ਼ਗਾਰ ਗਰੰਟੀ ਕਾਨੂੰਨ ਹੈਗਾ, ਇਹਦੇ ਤਹਿਤ ਅੱਜ ਤੁਸੀਂ ਆਪਣਾ ਪ੍ਰੋਗਰਾਮ ਕਰ ਰਹੇ ਆ, ਇਹਦੀ ਪ੍ਰੋਪਰ ਜਾਣਕਾਰੀ ਸਾਡੇ ਚੈਨਲ ਨੂੰ ਦਿਓ।
ਅ, ਦੇਖੋ ਜੀ, ਸਰਵ ਭਾਰਤ ਨੌਜਵਾਨ ਸਭਾ ਤੇ ਆਲ ਇੰਡੀਆ ਸਟੂਡੈਂਟ ਫੈਡਰੇਸ਼ਨ ਵੱਲੋਂ ਪਿਛਲੇ ਲੰਮੇ ਸਮੇਂ ਤੋਂ ਆ ਅਸੀਂ ਇਸ ਕਾਨੂੰਨ ਵਾਸਤੇ ਕਿ ਹਰ ਇੱਕ ਨੂੰ ਰੁਜ਼ਗਾਰ ਦੀ ਗਰੰਟੀ ਕਰਦਾ ਭਗਤ ਸਿੰਘ ਕੌਮੀ ਰੁਜ਼ਗਾਰ ਗਰੰਟੀ ਕਾਨੂੰਨ ਆ ਜਿਹੜਾ ਉਹ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਪਾਸ ਹੋਣਾ ਚਾਹੀਦਾ ਹੈ। ਇਹਦੇ ਵਾਸਤੇ ਦੋਨੇ ਜਥੇਬੰਦੀਆਂ ਜਿਹੜੀਆਂ ਉਹ ਦੇਸ਼ ਪੱਧਰ ਤੇ ਕੰਮ ਕਰ ਰਹੀਆਂ। ਪਿਛਲੀ ਇੱਕ ਜਨਵਰੀ ਤੋਂ ਅਸੀਂ ਇਹ ਐਲਾਨ ਕੀਤਾ ਕਿ ਅਸੀਂ ਪੂਰੇ Punjab ਦੇ ਵਿੱਚ ਜਿਸ ਪਾਸੇ ਨੂੰ ਸਮੇਂ ਦੀ ਹਕੂਮਤ ਵੱਧ ਰਹੀ ਹੈ, ਇਹਨਾਂ ਨੇ ਨੋਟੀਫਿਕੇਸ਼ਨ ਜਾਰੀ ਕੀਤਾ ਕਿ ਅਸੀਂ ਹਰ ਮਨੁੱਖ ਤੋਂ ਆ ਜਿਹੜਾ ਉਹ ਬਾਰਾਂ ਘੰਟੇ ਕੰਮ ਲਵਾਂਗੇ। ਹੁਣ ਬਾਰਾਂ ਘੰਟੇ ਤੋਂ ਵੀ ਅੱਗੇ ਵੱਧ ਕੇ ਆ ਹਫਤੇ ਦੇ ਨੱਬੇ ਘੰਟੇ ਵਾਲਾ ਜਿਹੜਾ ਉਹ ਵਧਣ ਵਾਲੇ ਪਾਸੇ ਚੱਲੇ ਗਏ ਆ। ਸੋ ਅਸੀਂ ਕਹਿੰਦੇ ਆ ਕਿ ਹਰ ਇੱਕ ਮੁੰਡੇ ਕੁੜੀ ਨੂੰ ਜੇ ਰੁਜ਼ਗਾਰ ਦੇਣਾ ਹੈ, ਉਹਦੇ ਵਾਸਤੇ ਅੱਜ ਵਧੀ ਹੋਈ ਟੈਕਨੋਲੋਜੀ ਦੇ ਹਿਸਾਬ ਦੇ ਨਾਲ, ਅੱਜ ਜਦੋਂ ਆਰਟੀਫਿਸ਼ੀਅਲ ਇੰਟੈਲੀਜੈਂਸੀ ਦਾ ਦੌਰ ਹੈ, ਉਸ ਦੌਰ ਦੇ ਵਿੱਚ ਆ ਜਿਹੜਾ ਉਹ ਕੰਮ ਦਿਹਾੜੀ ਦੀ ਕਾਨੂੰਨੀ ਸੀਮਾ ਛੇ ਘੰਟੇ ਹੋਣੀ ਚਾਹੀਦੀ ਹੈ ਤੇ ਹਰ ਇੱਕ ਮੁੰਡੇ ਕੁੜੀ ਨੂੰ ਜਿੰਨੀ ਉਹਦੀ ਯੋਗਤਾ, ਉਹਦੀ ਯੋਗਤਾ ਦੇ ਹਿਸਾਬ ਦੇ ਨਾਲ ਰੁਜ਼ਗਾਰ ਦਾ ਜਿਹੜਾ ਪ੍ਰਬੰਧ ਹੋਣਾ ਚਾਹੀਦਾ, ਰੁਜ਼ਗਾਰ ਦੀ ਗਰੰਟੀ ਹੋਣੀ ਚਾਹੀਦੀ ਹੈ। ਇਹਦੇ ਵਾਸਤੇ ਅਸੀਂ ਇਹ ਕਾਨੂੰਨ BNEGA, ਜਿਹਨੂੰ ਇੰਗਲਿਸ਼ ਦੇ ਸ਼ਬਦ ਹੈ Bhagat Singh National Employment Guarantee Act, Bhagat Singh ਕੌਮੀ ਰੁਜ਼ਗਾਰ ਗਰੰਟੀ ਕਾਨੂੰਨ ਆ, ਜਿਹੜਾ ਹਰ ਮਨੁੱਖ ਨੂੰ ਅਠਾਰਾਂ ਤੋਂ ਅਠਵੰਜਾ ਸਾਲ ਦਾ ਜਿਹੜਾ ਉਹਨੂੰ ਉਹਦੀ ਯੋਗਤਾ ਦੇ ਹਿਸਾਬ ਦੇ ਨਾਲ ਰੁਜ਼ਗਾਰ ਦੀ ਗਰੰਟੀ ਦੀ ਗੱਲ ਕਰਦਾ। ਇਹਨਾਂ ਚੀਜ਼ਾਂ ਵਾਸਤੇ ਅਸੀਂ ਮਹੀਨਾਵਾਰ ਪ੍ਰਦਰਸ਼ਨ ਦਾ ਐਲਾਨ ਕੀਤਾ ਕਿ ਜਦੋਂ ਤੱਕ ਇਹ ਕਾਨੂੰਨ ਦੇਸ਼ ਦੀ ਵਿੱਚ ਪਾਰਲੀਮੈਂਟ ਦੇ ਵਿੱਚ ਪਾਸ ਨਹੀਂ ਹੋ ਜਾਂਦਾ ਤੇ ਜਦੋਂ ਤੱਕ ਜਿਹੜਾ ਇਹ ਹਕੂਮਤ ਨੇ ਨੱਬੇ ਘੰਟੇ ਹਫ਼ਤੇ ਦਾ ਜਿਹੜਾ ਕੰਮ ਕਰਾਉਣ ਦਾ ਇਹ ਨੋਟੀਫਿਕੇਸ਼ਨ ਜਾਰੀ ਕੀਤਾ ਜਾਂ ਜਿਹੜਾ ਇਹ ਇਹਨਾਂ ਨੇ ਬਿਆਨ ਦਿੱਤਾ, ਜਦੋਂ ਤੱਕ ਉਹ ਵਾਪਸ ਨਹੀਂ ਲਿਆ ਜਾਂਦਾ, ਉਦੋਂ ਤੱਕ ਅਸੀਂ ਆਪਦੀ ਸਰਗਰਮੀਆਂ ਉਹ ਜਾਰੀ ਰੱਖਾਂਗੇ। ਸੋ ਉਸੇ ਕੜੀ ਤਹਿਤ ਜਿਹੜਾ ਅੱਜ ਮੋਗੇ ਦੇ ਵਿੱਚ ਦੂਜਾ ਇਹ ਮਹੀਨਾਵਾਰ ਪ੍ਰਦਰਸ਼ਨ ਹੈ। ਸੋ ਇਹ BNEGA ਐਕਸ਼ਨ ਡੇ ਦੇ ਸੰਬੰਧ ਦੇ ਵਿੱਚ ਅੱਜ ਅਸੀਂ ਇਹ ਪ੍ਰਦਰਸ਼ਨ ਕਰ ਰਹੇ ਹਾਂ Moga ਜ਼ਿਲ੍ਹੇ ਦੇ ਵਿੱਚ।